ਪ੍ਰਧਾਨ ਜੀ, ਚੋਰੀ ਹੋਈ ਹੈ, ਇਸ ਵਾਰਦਾਤ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਤਕਰੀਬਨ ਸਵੇਰੇ 9 ਕੁ ਵਜੇ ਜੋ ਟਾਈਲਾਂ ਲਗਾਉਂਦੇ ਸਾਡੇ ਘਰ ਦਿਨੇਸ਼ ਲੜਕਾ, ਮੈਨੂੰ ਉਹਦੀ ਕੋਲ ਆਈ ਕਿ ਭਾਜੀ, ਮੇਰੀ ਨਾ ਮਸ਼ੀਨਾਂ ਇੱਥੇ ਨਹੀਂ ਹੈ ਅਤੇ ਤੁਹਾਡਾ ਜਿਹੜਾ ਮੇਨ ਗੇਟ ਹੈ ਇਹਦਾ ਲੋਕ ਟੁੱਟਿਆ ਪਿਆ ਅਤੇ ਤੁਸੀਂ ਜੋ ਰੂਮ ਦੇ ਵਿੱਚ ਬੈੱਡ ਰੱਖ ਕੇ ਗਏ ਥੇ, ਦੀਵਾਨ ਬੈੱਡ, ਉਹ ਵੀ ਨਾ ਜਾਣੀ ਕਿ ਆਪਣੀ ਜਗ੍ਹਾ 'ਤੇ ਨਹੀਂ ਹੈ, ਇਹ ਇੱਧਰ ਉੱਧਰ ਖਿਲਰਿਆ ਪਿਆ ਸਮਾਨ। ਅਤੇ ਮੈਂ ਕਿਹਾ ਸਮਾਨ ਖਿਲਰਿਆ ਮਤਲਬ ਕਿ ਕੋਈ ਗਿਰ ਗਿਆ ਜਾਂ ਕਿਆ ਹੋ ਗਿਆ? ਕਹਿੰਦਾ ਨਹੀਂ ਭਾਜੀ, ਸਾਰਾ ਸਮਾਨ ਨਹੀਂ ਤੁਹਾਡਾ ਅਪਸੈਟ ਹੋਇਆ ਪਿਆ, ਤੁਸੀਂ ਜਲਦੀ ਆਓ, ਲੱਗਦਾ ਚੋਰੀ ਹੋਈ। ਔਰ ਮੇਰਾ ਸਮਾਨ ਵੀ ਹੈ ਨਹੀਂ, ਪੀਓਪੀ ਵਾਲੇ ਦਾ ਸਮਾਨ ਵੀ ਹੈ ਨਹੀਂ ਇੱਥੇ, ਜੋ ਡਾਊਨ ਸੀਲਿੰਗ ਕਰਿਆ ਕਰਦਾ ਉਹਨਾਂ ਦਾ ਸਮਾਨ ਵੀ ਹੈ ਨਹੀਂ ਹੈ। ਸਾਡੀਆਂ ਸਾਰਿਆਂ ਦੀਆਂ ਮਸ਼ੀਨਾਂ ਗਾਇਬ ਹੋ ਗਈਆਂ। ਮੈਂ ਅਤੇ ਮੇਰੀ ਵਾਈਫ ਜਦੋਂ ਘਰ ਆਏ ਔਰ ਮੈਂ ਮਿਸਤਰੀ ਉਹਨੂੰ ਨਾਲ ਲਿਆ ਆਪਣੇ, ਜਦੋਂ ਆਪਾਂ ਘਰ ਪੁੱਜੇ ਤਾਂ ਦੇਖਿਆ ਜੋ ਦੀਵਾਨ ਬੈੱਡ ਸੀਗਾ ਉਸ ਰੂਮ ਦੇ ਵਿੱਚ, ਉਹ ਅਸੀਂ ਜਦੋਂ ਮਕਾਨ ਆਪਣਾ ਸ਼ਿਫਟ ਕੀਤਾ ਤਾਂ ਦੀਵਾਨ ਬੈੱਡ ਭਰ ਕੇ ਦੀਵਾਨ ਦੇ ਉੱਪਰ ਅਸੀਂ ਚਾਰ ਜਣਿਆਂ ਨੇ ਉਸ ਦੀਵਾਨ ਨੂੰ ਰੱਖਿਆ ਅਤੇ ਉਸ ਦੇ ਉੱਪਰ ਮੈਂ ਉਸ ਦੀ ਢੋਅ ਜੋ ਹੁੰਦੀ ਹੈ ਬੈਕ ਸਾਈਡ ਵਾਲੀ, ਉਹ ਉੱਪਰ ਰੱਖ ਕੇ ਅਸੀਂ ਦੂਸਰੇ ਮਕਾਨ 'ਚ ਸ਼ਿਫਟ ਕੀਤਾ ਕਿ ਉੱਥੇ ਛੋਟੀ ਜਗ੍ਹਾ ਸੀਗੀ, ਸਾਰਾ ਸਮਾਨ ਨਹੀਂ ਲੈ ਕੇ ਜਾ ਸਕਦੇ। ਸੋ ਜਦੋਂ ਮੈਂ ਆਇਆ ਤਾਂ ਦੇਖਿਆ ਉਹ ਬੈੱਡ ਉੱਪਰ ਤੋਂ ਲਾਹਿਆ ਪਿਆ ਏ, ਨੀਚੇ ਪਿਆ ਥਾ। ਉਹ ਦੀਵਾਨ ਦੋਨੋਂ ਖਾਲੀ ਹੋ ਗਏ, ਸਮਾਨ ਜੋ ਉਹਦੇ ਅੰਦਰ ਪਿਆ ਸੀ, ਜੋ ਸਾਡੀ ਗਿਫਟ ਆਈਟਮ ਸੀਗੀਆਂ, ਜੋ ਕੁਛ ਵੀ ਥਾ, ਉਹ ਸਾਰਾ ਉਸ ਵਿੱਚੋਂ ਨਿਕਲ ਗਿਆ। ਉਸ ਤੋਂ ਬਾਅਦ ਆਪਾਂ ਗਏ ਨੀਚੇ ਵਾਲੇ ਪੋਰਸ਼ਨ ਦੇ ਵਿੱਚ, ਜਿੱਥੇ ਮੈਂ ਪਹਿਲੇ ਹਲਵਾਈ ਦਾ ਕੰਮ ਕਰਦਾ ਸੀ। ਉੱਥੇ ਸਾਡਾ ਕਾਫੀ ਭਾਂਡੇ ਵਗੈਰਾ ਹੋਰ ਜੋ ਵੀ ਸਮਾਨ ਸੀਗਾ ਉਹ ਪਿਆ ਥਾ ਅਤੇ ਉਹ ਸਮਾਨ ਤਕਰੀਬਨ ਬੜੇ ਬੜੇ ਪਤੀਲੇ ਹੋ ਗਏ, ਇੱਕ ਛੋਟਾ ਕੋਈ ਰੈੱਡ ਬੁੱਲ ਟਾਈਪ ਦਾ ਫਰਿੱਜ ਸੀਗਾ, ਹੋਰ ਮੇਰਾ ਕਾਫੀ ਕੀਮਤੀ ਸਮਾਨ, ਉਹ ਸਾਰਾ ਹੀ ਉੱਥੋਂ ਚੋਰੀ ਹੋ ਗਿਆ।
ਇਹ ਵਾਰਦਾਤ ਬਾਰੇ ਪਤਾ ਲੱਗਿਆ ਹੈਗਾ ਕਿ ਕਿੰਨੇ ਕੁ ਵਜੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਬਾਰੇ ਕੁਝ ਪੁਸ਼ਟੀ ਹੋਈ ਹੈ?
ਦੇਖੋ, ਮੈਂ ਜੋ ਸਿਟਿੰਗ ਇੰਚਾਰਜ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਸਰਦਾਰ ਗੁਰਮੁਖ ਸਿੰਘ ਜੀ ਨਾਲ, ਉਹਨਾਂ ਨੇ ਆਪਣੇ ਮੁਲਾਜ਼ਮ ਭੇਜੇ ਸੀਗੇ ਅਤੇ ਅਸੀਂ ਆਂਢ ਗੁਆਂਢ ਦੇ ਜੋ ਕੈਮਰੇ ਚੈੱਕ ਕੀਤੇ ਹੈ ਤਾਂ ਕੈਮਰਿਆਂ ਤੋਂ ਪਤਾ ਲੱਗਿਆ ਕੋਈ 10:34 ਤੇ 10:30 ਵਜੇ ਦੋ ਜਾਂ ਚਾਰ ਲੜਕੇ ਹੈ ਜੋ ਰਾਊਂਡ ਲਗਾ ਰਹੇ ਨੇ, ਘੁੰਮ ਰਹੇ ਨੇ ਇੱਥੇ। ਹਜੇ ਉਹਨਾਂ 'ਤੇ ਸ਼ੱਕ ਹੈ, ਕੁਝ ਪੱਕਾ ਨਹੀਂ ਕਹਿ ਸਕਦੇ, ਬਾਕੀ ਤਫਤੀਸ਼ ਹਜੇ ਜਾਰੀ ਹੈ।
ਲਗਭਗ ਜੇ ਜਿਹੜੀ ਚੋਰੀ ਹੋਈ ਹੈ ਉਹਦੇ ਵਿੱਚ ਕਿੰਨੇ ਕੁ ਦਾ ਸਮਾਨ ਹੈਗਾ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਸਾਡਾ ਚੋਰੀ ਹੋਇਆ ਜੀ?
ਤਕਰੀਬਨ ਤਕਰੀਬਨ 4 ਤੋਂ 5 ਲੱਖ ਦੇ ਵਿੱਚ ਇਹ ਸਮਾਨ ਜੋ ਇਹਦੀ ਕੀਮਤ ਇਹ ਬਣ ਸਕਦੀ ਹੈ, ਕਿਉਂਕਿ ਜੋ ਮਿਸਤਰੀਆਂ ਦੀਆਂ ਮਸ਼ੀਨਾਂ ਅੱਜ ਕੱਲ੍ਹ, ਇਹਨਾਂ ਦੇ ਇਕਵਿਪਮੈਂਟ ਤੁਹਾਨੂੰ ਪਤਾ ਸਾਰੇ ਮਹਿੰਗੇ ਹੀ ਆਉਂਦੇ ਨੇ। ਅਤੇ ਜੋ ਮੇਰਾ ਸਮਾਨ ਗਿਆ ਹੈ, ਮੈਂ ਉਹਦਾ ਅੰਦਾਜ਼ਨ ਤੁਹਾਨੂੰ ਦੱਸ ਰਿਹਾ ਹੈ, ਤਕਰੀਬਨ ਸਾਰਾ ਟੋਟਲ ਮਿਲਾਇਆ ਜਾਏ ਤਕਰੀਬਨ ਤਕਰੀਬਨ 4 ਔਰ 5 ਦੇ ਵਿੱਚ ਇਸ ਦੀ ਕੀਮਤ ਬਣ ਸਕਦੀ ਹੈ।
ਨਹੀਂ, ਤੁਹਾਡੇ ਸਮਾਨ ਦੀ ਜਾਂ ਮਿਸਤਰੀਆਂ ਦੇ ਸਮਾਨ?
ਮੈਂ ਟੋਟਲ ਸਮਾਨ ਦੀ ਗੱਲ ਕਰ ਰਿਹਾ, ਟੋਟਲ ਸਮਾਨ ਦੀ ਗੱਲ ਕਰ ਰਿਹਾ।
ਟੋਟਲ ਸਮਾਨ ਦੀ ਲਗਭਗ 4-5।
ਬਾਕੀ ਹੋ ਸਕਦਾ ਇਹ ਜ਼ਿਆਦਾ ਵੀ ਹੋਵੇ, ਘੱਟ ਦੇ ਕੋਈ ਚਾਂਸ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਜੋ ਰੇਟ ਮਾਰਕੀਟ ਦੇ ਵਿੱਚ, ਅਗਰ ਅਸੀਂ ਇਹਨਾਂ ਨੂੰ ਫੁੱਟ ਦੇ ਹਿਸਾਬ ਨਾਲ ਵੀ ਦੇਖੀਏ ਤਾਂ ਵੀ ਇਹ ਕਿਤੇ ਨਾ ਕਿਤੇ ਦੀ ਕੀਮਤ ਬਹੁਤ ਜ਼ਿਆਦਾ ਬਣ ਜਾਂਦੀ ਹੈ।
ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਨੇ ਮੌਕਾ ਦੇਖਿਆ, ਕੀ ਕਹਿਣਾ ਪੁਲਿਸ ਦਾ ਜੀ?
ਪੁਲਿਸ ਆਪਣੀ ਜਾਂਚ 'ਚ ਜੁਟੀ ਹੋਈ ਹੈ, ਤਫਤੀਸ਼ ਉਹਨਾਂ ਦੀ ਜਾਰੀ ਹੈ ਜੀ। ਅਤੇ
ਤੁਹਾਨੂੰ ਸ਼ੱਕ ਹੋਵੇ ਕਿਸੇ ਉੱਪਰ?
ਦੇਖੋ, ਮੈਂ ਇਸ ਤਰ੍ਹਾਂ ਕਿਸੇ ਪਰ ਨਹੀਂ ਕਹਿ ਸਕਦਾ, ਕਿਉਂਕਿ ਇੱਥੇ ਕਈ ਬੰਦੇ ਕੰਮ ਕਰ ਚੁੱਕੇ ਨੇ ਅਤੇ ਮੇਰੇ ਜੋ ਇੱਥੇ ਮਿਸਤਰੀ ਹੈ ਜਾਂ ਫਿਰ ਆਪਣਾ ਡਾਊਨ ਸੀਲਿੰਗ ਵਾਲੇ ਲੱਗੇ ਹੋਏ, ਉਹ ਵੀ ਬੋਲਦੇ ਨੇ ਕਿ ਜੋ ਸਾਡੇ ਬੰਦੇ ਨੇ ਹੈਗੇ ਆ, ਜੋ ਅਸੀਂ ਕੰਮ ਲਗਾਏ ਨੇ ਅਤੇ ਮਿਸਤਰੀ ਨੇ ਜੋ ਬੰਦੇ ਲਗਾਏ ਨੇ, ਸਾਰੇ ਜਾਣ ਪਛਾਣ ਦੇ ਵਿੱਚ ਨੇ ਅਤੇ ਜਿਵੇਂ ਉਹਨਾਂ ਨੂੰ ਜਾਂਚ ਦੀ ਕੋਈ ਵੀ ਜ਼ਰੂਰਤ ਪਏਗੀ, ਉਹ ਆਪਣੇ ਸਾਰੇ ਬੰਦਿਆਂ ਨੂੰ ਹਾਜ਼ਰ ਕਰਨਗੇ।
ਕਿਉਂਕਿ ਸੋਚਣ ਤੇ ਸਮਝਣ ਵਾਲੀ ਗੱਲ ਇਹ ਹੈ ਕਿ ਲਗਭਗ ਤੁਹਾਡੇ ਮੁਤਾਬਿਕ 10:30 ਵਜੇ ਦਾ ਸਮਾਂ ਦੱਸ ਰਹੇ ਹੋ ਤੇ ਘਣੀ ਆਬਾਦੀ ਵਾਲਾ ਹੀ ਜਗ੍ਹਾ ਹੈਗੀ ਹੈ।
ਜੀ।
ਇਹ ਵੀ ਹੈ ਨਹੀਂ ਕਿ ਆਪਾਂ ਕਿਤੇ ਖਾਲੀ ਜਗ੍ਹਾ ਦੇ ਵਿੱਚ ਹੈਗੇ ਆ ਜਾਂ ਪੋਸ਼ ਇਲਾਕਾ ਨਹੀਂ ਹੈਗਾ ਸਾਡਾ, ਘਣੀ ਆਬਾਦੀ ਵਾਲੀ ਹੈਗੀ ਹੈ ਜਗ੍ਹਾ। ਤੁਹਾਨੂੰ ਲੱਗ ਰਿਹਾ ਕਿ ਕਿਸੇ ਭੇਤੀ ਬੰਦੇ ਦਾ ਕੰਮ ਹੋ ਸਕਦਾ ਇਹ?
ਦੇਖੋ, ਜਿਸ ਤਰ੍ਹਾਂ ਉੱਪਰ ਵਾਲੇ ਸਮਾਨ ਨੂੰ ਤਾਂ ਚਲੋ ਕੋਈ ਵੀ ਅਗਰ ਇੱਥੇ ਆ ਕੇ ਚੱਕ ਲਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਆਮ ਬੰਦੇ ਨੇ ਚੋਰੀ ਕੀਤੀ ਹੈ, ਬਟ ਜੋ ਸਮਾਨ ਮੇਰਾ ਨੀਚੋਂ ਚੱਕ ਹੋਇਆ, ਉਸ ਦੇ ਵਿੱਚ ਦਿਨ ਦੇ ਟਾਈਮ 'ਚ ਵੀ ਅਗਰ ਅਸੀਂ ਅੰਦਰ ਜਾਈਏ ਤਾਂ ਬਹੁਤ ਮੁਸ਼ਕਿਲ ਹੈ ਉੱਥੇ ਜਾਣਾ। ਉੱਥੇ ਜੋ ਮੇਰਾ ਸਮਾਨ ਪਿਆ ਥਾ, ਉਹ ਮੇਰੇ ਬਹੁਤ ਹੀ ਮੈਨੂੰ ਸਮਝ ਨਹੀਂ ਆ ਰਹੀ ਕਿ ਉਹ ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਨੀਚੇ ਸਮਾਨ ਪਿਆ ਹੋਇਆ ਹੈ ਔਰ ਉੱਥੇ ਕੀਮਤੀ ਚੀਜ਼ਾਂ ਪਈਆਂ ਹੋਈਆਂ ਨੇ। ਮੇਰੇ ਹਲਵਾਈ ਦੇ ਸਮਾਨ ਦੀਆਂ ਜੋ ਸਿਲੰਡਰ ਟਾਈਪ ਹੋਰ ਇੱਦਾਂ ਦੇ ਪ੍ਰੋਡਕਟ ਜੀ ਕਾਫੀ ਕੁਝ ਪਿਆ ਵਾ। ਔਰ ਕਿਤੇ ਨਾ ਕਿਤੇ ਜੋ ਇੱਥੇ ਕੰਮ ਕਰਕੇ ਗਏ ਨੇ ਬੰਦੇ, ਹੋ ਸਕਦਾ ਕਿਸੇ ਦਾ, ਦੇਖੋ ਜੀ, ਅਸੀਂ ਅੰਦਰ ਵੜ ਕੇ ਦੇਖ ਨਹੀਂ ਸਕਦੇ ਕਿ ਕਿਸ ਦੇ ਦਿਲ 'ਚ ਕਿਆ ਹੈ। ਹੋ ਸਕਦਾ ਕੋਈ ਉਹਨਾਂ ਵਿੱਚੋਂ ਇੱਕ ਹੋਵੇ, ਹੋ ਸਕਦਾ ਉਹ ਕੋਈ ਰਾਊਂਡ ਲਗਾ ਕੇ ਗਿਆ ਹੋਵੇ ਜਾਂ ਸਾਡੇ ਪਿੱਛੇ ਤੇ ਕੋਈ ਚੱਕਰ ਲਗਾ ਕੇ ਗਿਆ ਹੋਵੇ, ਕੋਈ ਨਾ ਕੋਈ ਹੋ ਸਕਦਾ ਆਪਣੇ ਚੋਂ ਇੱਕ ਹੋਵੇ। ਪਰ ਮੈਂ ਕਿਸੇ ਪਰ ਸਿੱਧਾ ਨਿਸ਼ਾਨਾ ਨਹੀਂ ਲਗਾ ਸਕਦਾ ਕਿ ਇਸ ਬੰਦੇ ਨੇ ਹੀ ਕੀਤੀ ਹੈ ਜਾਂ ਕਿਸੇ ਨੇ। ਇਹ ਤਾਂ ਜਦੋਂ ਹੁਣ ਕੋਈ ਤੱਥ ਸਾਹਮਣੇ ਆਏਗਾ, ਉਸ ਤੋਂ ਹੀ ਪਤਾ ਲੱਗੇਗਾ।
ਮੰਗ ਕੀ ਕਰਦੇ ਹਾਂ ਆਪਾਂ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਇਹੀ ਕਹੂੰਗਾ ਕਿ ਜਿੰਨੀ ਜਲਦੀ ਹੋ ਸਕੇ ਚੋਰਾਂ ਨੂੰ ਪਕੜਿਆ ਜਾਏ, ਕਿਉਂਕਿ ਅੱਗੇ ਮੇਲਾ ਹੈ, ਮੇਲੇ ਦੇ ਵਿੱਚ ਇਸ ਤਰ੍ਹਾਂ ਦੀ ਅਗਰ ਚੋਰੀਆਂ ਹੋਰ ਕਿਤੇ ਆਸ-ਪਾਸ ਵੀ ਹੋਵੇ ਤਾਂ ਕਿਸੇ ਦਾ ਹੋਰ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ। ਸੋ ਜਿੰਨਾ ਵੀ ਹੋ ਸਕੇ ਇਹ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਏ।
ਨਹੀਂ, ਰਾਤ ਦੇ ਸਮੇਂ ਦੇ ਵਿੱਚ ਇੱਥੇ ਕੋਈ ਨਹੀਂ ਹੁੰਦਾ ਸੀਗਾ?
ਨਹੀਂ, ਇੱਥੇ ਕੋਈ ਨਹੀਂ ਸੀਗਾ। ਰਾਤ ਦੇ ਸਮੇਂ ਇੱਥੇ ਕੋਈ ਨਹੀਂ ਸੀਗਾ। ਤਕਰੀਬਨ ਲੇਬਰ ਵਾਲੇ ਆਪਣਾ 6 ਕੁ ਵਜੇ ਕੰਮ ਖਤਮ ਕਰਕੇ ਚਲੇ ਜਾਂਦੇ, ਲੋਕ ਲਗਾ ਦਿੰਦੇ ਸੀਗੇ। ਅਤੇ ਤਕਰੀਬਨ ਪਿਛਲੇ ਸਾਲ ਦੇ ਅਗਸਤ ਮਹੀਨੇ ਤੋਂ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ। ਮੈਂ ਦਸੰਬਰ ਮਹੀਨੇ ਤੋਂ ਇਹ ਮਕਾਨ ਛੱਡ ਕੇ ਦੂਸਰੇ ਮੁਹੱਲੇ 'ਚ ਗਿਆ ਅਤੇ ਡੇਲੀ ਮੈਂ ਆਪ ਖੁਦ ਰਾਊਂਡ ਲਗਾਉਂਦਾ। ਤਾਂ ਹੁਣ ਮੇਲੇ ਕਰਕੇ ਮੇਰਾ ਵੀ ਥੋੜ੍ਹਾ ਸੀਜ਼ਨ ਦਾ ਟਾਈਮ ਹੈ, ਇਸ ਕਰਕੇ ਆਉਣਾ ਜਾਣਾ ਥੋੜ੍ਹਾ ਘੱਟ ਲੱਗ ਗਿਆ। ਬਟ ਅਸੀਂ ਵੀ ਅਗਰ ਇੱਥੇ ਲਾਸਟ ਰਾਊਂਡ ਲਗਾਉਂਦੇ ਤੇ 7 ਜਾਂ 8 ਵਜੇ, ਉਸ ਤੋਂ ਬਾਅਦ ਅਸੀਂ ਵੀ ਨਹੀਂ ਆਉਂਦੇ ਤੇ। ਇਹ ਫਸਟ ਜੋ ਹੋਇਆ ਇਹ ਤਕਰੀਬਨ 10 ਵਜੇ, 10 ਵਜੇ ਤੋਂ ਲੈ ਕੇ ਕੋਈ ਰਾਤ ਦੇ 1 ਜਾਂ 2 ਵਜੇ ਦੇ ਸਮੇਂ ਦੇ ਵਿੱਚ ਹੋਇਆ। ਜੋ ਮੈਂ ਚੋਈ ਬਾਜ਼ਾਰ ਦੇ ਵਿੱਚ ਯੂਸਫ ਜੀ ਦੇ ਕਬੀਰ ਮੰਦਿਰ ਦੇ ਕੈਮਰੇ ਚੈੱਕ ਕੀਤੇ ਆ, ਉਹ ਆਪਾਂ 4 ਵਜੇ ਤੱਕ ਕੀਤੇ, ਉਸ ਰੋਡ ਦੇ ਉੱਤੇ ਕੋਈ ਵੀ ਨਹੀਂ ਆਇਆ, ਉਹ ਕੈਮਰੇ ਬਿਲਕੁਲ ਕਲੀਅਰ ਪਾਏ ਗਏ। ਇਹ ਦੂਸਰੀ ਤਰਫ ਦੇ ਵੀ ਕੈਮਰੇ ਕਲੀਅਰ ਪਾਏ ਗਏ। ਹੁਣ ਸਿਰਫ ਦੋ ਗਲੀਆਂ ਰਹਿੰਦੀਆਂ ਨੇ, ਇੱਕ ਸਾਡੀ ਜੋ ਰੈੱਡ ਰੋਜ਼ ਦੀ ਤਰਫ ਜਾਂਦੀ ਹੈ, ਇੱਕ ਇਹ ਗਲੀ। ਔਰ ਹੋ ਸਕਦਾ ਹੈ ਕਿ ਜੋ ਆਂਢ ਗੁਆਂਢ ਦੇ ਵਿੱਚ ਇੱਕ ਦੋ ਬੰਦੇ ਜੋ ਕਹਿ ਰਹੇ ਨੇ ਕਿ ਰਾਤ ਇੱਥੇ ਦੋ ਲੜਕੇ ਬਾਈਕ ਖੜੀ ਕਰਕੇ ਪੈਦਲ ਰਾਊਂਡ ਲਗਾ ਰਹੇ ਥੇ। ਉਹਨਾਂ ਪਰ ਸ਼ੱਕ ਹੈ, ਉਹ ਹੋ ਸਕਦਾ ਕਿ ਇੱਥੋਂ ਸਮਾਨ ਚੱਕ ਕੇ ਆ ਪਿਛਲੀ ਗਲੀ ਦੇ ਵਿੱਚ ਨੂੰ ਗਏ ਨੇ, ਜਾਂ ਹੋ ਸਕਦਾ ਹੈ ਕਿ ਇਹ ਜੋ ਸਮਾਨ ਹੈ ਇਹ ਇੰਨਾ ਸੌਖਾ ਨਹੀਂ ਹੈ ਇਹਨੂੰ ਕਿ ਹੱਥ ਦੇ ਉੱਤੇ ਚੱਕ ਕੇ ਹੀ ਲੈ ਜਾਣਾ, ਕਿਉਂਕਿ ਭਾਰੀ ਭਾਰੀ ਬਰਤਨ ਨੇ, ਸਿਲੰਡਰ ਨੇ, ਹੋਰ ਚੀਜ਼ਾਂ ਨੇ। ਹੋ ਸਕਦਾ ਹੈ ਕਿਤੇ ਨੇੜੇ ਸ਼ਿਫਟ ਹੋਇਆ ਹੋਵੇ, ਹੋ ਸਕਦਾ ਹੈ ਕਿ ਇੱਥੋਂ ਚੱਕ ਕੇ ਵਾਰੀ ਵਾਰੀ ਉਹਨਾਂ ਨੇ ਕਿਸੇ ਕਨਵੈਂਸ ਦੇ ਵਿੱਚ ਪਾ ਕੇ ਉਹਨੂੰ ਕਿਤੇ ਹੋਰ ਕਿਤੇ ਲੈ ਕੇ ਗਏ ਨੇ।
ਇਹ ਤੁਹਾਡੇ ਮੁਤਾਬਿਕ ਜਿਹੜਾ ਸਮਾਨ ਤੁਸੀਂ ਦੱਸ ਰਹੇ ਹੋ ਕਿ ਭਾਰਾ ਹੈ, ਇਕੱਲਾ ਬੰਦਾ ਚੱਕ ਨਹੀਂ ਸਕਦਾ, ਇਟ ਮੀਨ ਇਹ ਕਿਸੇ ਗਰੋਹ ਦਾ ਕੰਮ ਹੈ?
ਬਿਲਕੁਲ ਬਿਲਕੁਲ, ਇਹ ਕਮ ਸੇ ਕਮ ਜਿਹੜੀ ਇਹ ਚੋਰੀ ਹੈ, ਇਹ ਮੇਰੇ ਮੁਤਾਬਿਕ 4 ਤੋਂ ਲੈ ਕੇ 6 ਬੰਦੇ ਦੇ ਵਿਚਕਾਰ ਇੰਨੇ ਕੁ ਜਣਿਆਂ ਨੇ ਕੀਤੀ ਹੈ। ਅੰਦਰ ਜੋ ਆਏ ਨੇ ਉਹ ਤਕਰੀਬਨ ਤਕਰੀਬਨ 6 ਬੰਦੇ ਆਏ ਹੋਏ, ਕਿਉਂਕਿ ਉਹ ਜੋ ਬੈੱਡ ਹੈ ਉਹ ਦੋ ਬੰਦੇ ਨਹੀਂ ਚੱਕ ਸਕਦੇ ਉਹਨੂੰ, ਉਹ ਇੰਨੇ ਭਾਰੇ।